ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਵੀ ਠੀਕ ਠਾਕ ਹਾਂ। ਤੇ ਮੈਂ ਲਾਉਣ ਲੱਗੀ ਸੀਗੀ ਮਧਾਣੀ। ਟਾਈਮ ਜਿਹੜਾ ਸਵੇਰ ਦਾ 5 ਵਜੇ ਆ ਤੇ ਤੁਹਾਨੂੰ ਆਵਾਜ਼ ਵੀ ਮੇਰੀ ਘੱਟ ਹੀ ਆਉਂਦੀ ਹੋਣੀ, ਕਿਉਂਕਿ ਸਾਰੇ ਪਰਿਵਾਰਿਕ ਮੈਂਬਰ ਜਿਹੜੇ ਸੁੱਤੇ ਹੋਏ, ਮੈਂ ਹੀ ਉੱਠੀ ਹਾਂ, ਇਸ ਲਈ ਮੈਂ ਹੌਲੀ ਹੌਲੀ ਬੋਲਦੀ ਹਾਂ। ਪਰ ਮੈਂ ਸੋਚਿਆ ਕਿ ਚਲੋ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੀ ਹਾਂ। ਇਹ ਵੀਡੀਓ ਮੈਂ ਕਰਨ ਲੱਗੀ ਉਹਨਾਂ ਬੱਚਿਆਂ ਲਈ ਜਿਨ੍ਹਾਂ ਨੂੰ ਬਿਲਕੁਲ ਵੀ ਜਿਹੜਾ ਮਧਾਣੀ ਲਾਣੀ ਨਹੀਂ ਆਉਂਦੀ, ਵੀ ਕਿਸ ਤਰ੍ਹਾਂ ਅਸੀਂ ਮਧਾਣੀ ਲਾਣੀ, ਕਿੰਨਾ ਕੁ ਪਾਣੀ ਪਾਉਣਾ, ਕਿਸ ਤਰ੍ਹਾਂ ਦਾ ਪਾਉਣਾ ਤੇ ਜਿਹੜਾ ਘੇ ਆਪਣਾ ਵਧੀਆ ਤਰੀਕੇ ਨਾਲ ਆ ਜਾਊਗਾ। ਤੇ ਪਲੀਜ਼ ਮੇਰੀਆਂ ਭੈਣਾਂ ਜਿਹੜੀਆਂ ਲਾ ਲੈਂਦੀਆਂ ਮੇਰੇ ਵਰਗੀਆਂ, ਤੇ ਤਕਰੀਬਨ ਉਹਨਾਂ ਨੂੰ ਸਭ ਨੂੰ ਪਤਾ ਹੀ ਹੈ ਮਧਾਣੀ ਕਿਸ ਤਰ੍ਹਾਂ ਲਾਈ ਦੀ, ਕਿਸ ਤਰ੍ਹਾਂ ਘੇ ਕੱਢੀ ਦਾ, ਉਹ ਇਗਨੋਰ ਕਰੋ, ਕਿਉਂਕਿ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਪਤਾ ਹੈਗਾ। ਸਭ ਤੋਂ ਪਹਿਲਾਂ ਸਾਰਿਆਂ ਦੇ ਇਹੀ ਦਿਮਾਗ 'ਚ ਆਉਣਾ ਕਿ ਇਹਦੇ 'ਚ ਕਿਹੜੀ ਨਵੀਂ ਗੱਲ ਦੱਸਣੀ ਹੈ ਤੇ ਸਾਰਿਆਂ ਨੂੰ ਪਤਾ, ਪਰ ਨਹੀਂ ਪਤਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ ਵੀ ਚਾਟੀ 'ਚ ਮਧਾਣੀ ਜਿਹੜੀ ਕਿਸ ਤਰ੍ਹਾਂ ਲਾਣੀ ਹੈ ਤੇ ਕਿਸ ਤਰ੍ਹਾਂ ਜਿਹੜਾ ਘੇ ਕੱਢਣਾ, ਤੇ ਉਹਨਾਂ ਨੂੰ ਪਤਾ ਨਹੀਂ ਲੱਗਦਾ, ਕਈ ਵਾਰ ਵਿੱਚੇ ਰਲ ਜਾਂਦਾ ਹੈ ਜਾਂ ਫਿਰ ਪਾਣੀ ਗਰਮ ਪਾ ਦਿੰਦੇ ਜਾਂ ਠੰਡਾ ਪਾ ਦਿੰਦੇ ਆ। ਇਸ ਲਈ ਮੈਂ ਸੋਚਿਆ ਚਲੋ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਆਹ ਦੇਖੋ, ਜਿਹੜੀ ਆਪਣੀ ਦਹੀਂ ਜੰਮ ਗਈ। ਪਹਿਲਾਂ ਤਾਂ ਇਹਨੂੰ ਕੜਛੀ ਦੇ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਮੈਸ਼ ਕਰ ਲਵਾਂਗੇ ਥੋੜ੍ਹੀ, ਤਾਂ ਕਿ ਜਿਹੜੀ ਚਾਟੀ ਦੇ ਵਿੱਚ ਜਦੋਂ ਅਸੀਂ ਦੁੱਧ ਜਮਾਉਂਦੇ ਹਾਂ ਤੇ ਵਿੱਚ ਜਿਹੜਾ ਰਲਿਆ ਨਾ ਰਹਿ ਜਾਵੇ। ਤੁਹਾਨੂੰ ਮੇਰੀ ਥੋੜ੍ਹੀ ਆਵਾਜ਼ ਵੀ ਹੋਰ ਤਰ੍ਹਾਂ ਆਉਂਦੀ ਹੋਣੀ, ਕਿਉਂਕਿ ਸਵੇਰ ਦਾ ਟਾਈਮ ਹੈ, ਹੁਣੀ ਮੈਂ ਉੱਠੀ ਹਾਂ। ਤੇ ਸਭ ਤੋਂ ਪਹਿਲਾਂ ਇਹੀ ਹੈ ਵੀ ਮਧਾਣੀ ਲਗਾ ਦਈਏ। ਲਾਈਟ ਵਗੈਰਾ ਦਾ ਪਤਾ ਵੀ ਨਹੀਂ ਹੁੰਦਾ। ਵੈਸੇ ਵੀ ਆਪਣੇ ਪਿੰਡਾਂ ਦਾ ਰਿਵਾਜ ਹੈ, ਸਭ ਤੋਂ ਪਹਿਲਾਂ ਉੱਠ ਕੇ ਮਧਾਣੀ ਲਾਣੀ, ਘੇ ਕੱਢਣਾ ਤੇ ਬਾਕੀ ਫਿਰ ਹੋਰ ਕੰਮ ਜਿਹੜੇ ਬਾਅਦ 'ਚੋਂ। ਹੁਣ ਦੇਖੋ, ਆਹ ਮੈਸ਼ ਹੋ ਗਿਆ ਤੇ ਇਹਦੇ 'ਚ ਅਸੀਂ ਪਾਉਣਾ ਪਾਣੀ। ਪਾਣੀ ਜਿਹੜਾ ਨਾ ਜ਼ਿਆਦਾ ਠੰਡਾ ਹੋਵੇ ਤੇ ਨਾ ਜ਼ਿਆਦਾ ਗਰਮ ਹੋਵੇ, ਨੋਰਮਲ ਪਾਣੀ ਜਿੱਦਾਂ ਅਸੀਂ ਰੱਖਿਆ ਹੁੰਦਾ, ਨੋਰਮਲ ਪਾਣੀ ਜਿੱਦਾਂ ਹੁੰਦਾ ਉਹੀ ਪਾਉਣਾ। ਤੇ ਪਾਣੀ ਜਿਹੜਾ ਅਸੀਂ ਆਪਣੇ, ਤੁਸੀਂ ਦੇਖੋ ਜ਼ਿਆਦਾ ਦਹੀਂ ਹੈ ਕਿ ਘੱਟ ਦਹੀਂ, ਉਸ ਮੁਤਾਬਕ ਪਾ ਦੇਣਾ। ਤੇ ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਇੱਕ ਜੱਗ ਪਾਣੀ ਪਾਉਣਾ, ਜ਼ਿਆਦਾ ਪਾਣੀ ਨਹੀਂ, ਪਹਿਲਾਂ ਹੀ ਆਪਾਂ ਹੁਣ ਪਾ ਦੇਣਾ। ਉਸ ਤੋਂ ਬਾਅਦ ਤੁਸੀਂ ਵੱਧ ਘੱਟ ਲੱਸੀ ਦੇ ਵਿੱਚ ਪਾ ਸਕਦੇ ਆ। ਦੇਖੋ, ਪਾਣੀ ਜਿਹੜਾ ਪਾਤਾ, ਪਾਣੀ ਇੰਨਾ ਕੁ ਹੋਵੇ, ਜਾਣੀ ਇੱਦਾਂ ਵੀ ਨਾ ਹੋਵੇ ਜਿਹੜੀ ਤੁਹਾਡੀ ਮਧਾਣੀ ਹੈ ਤੇ ਉਹਦੇ ਵਿੱਚ ਬਿਲਕੁਲ ਵੀ ਇਹ ਮਤਲਬ ਇਹਨੂੰ ਛੂਹਵੇ ਹੀ ਨਾ, ਵੀ ਆਪਣੇ ਜਿਹੜੇ ਫੁੱਲ ਹੈ ਉਹ ਐਨ ਡੁੱਬ ਜਾਣ ਇਹਦੇ ਵਿੱਚ। ਇਸ ਹਿਸਾਬ ਨਾਲ ਅਸੀਂ ਪਾਣੀ ਪਾ ਲੈਣਾ, ਪਰ ਪਾਣੀ ਪਾਉਣਾ ਹੈਗਾ ਨੋਰਮਲ। ਤੇ ਹੁਣ ਜਿਹੜੀ ਮਧਾਣੀ ਲਾ ਦਿੰਦੇ ਆ। ਅੱਗੇ ਅੱਗੇ ਤਾਂ ਇੱਦਾਂ ਦਾ ਟਾਈਮ ਆ ਜਾਣਾ ਕਿ ਬੱਚਿਆਂ ਨੂੰ ਪਤਾ ਹੀ ਨਹੀਂ ਲੱਗਣਾ ਕਿ ਘੇ ਕਿੱਦਾਂ ਆਪਣੇ ਘਰ ਅਸੀਂ Makhan ਜਿਹੜਾ ਤਾਜ਼ਾ ਘੇ ਕਿੱਦਾਂ ਕੱਢ ਸਕਦੇ ਹਾਂ, ਬਸ ਰੈਡੀਮੇਡ ਲੈ ਆਓ। ਅਜੇ ਮੈਂ ਕਹਿੰਦੀ ਪਿੰਡਾਂ 'ਚ ਫਿਰ ਵੀ ਪਤਾ ਹੋਣਾ, ਸ਼ਹਿਰ ਦੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ। ਪਰ ਹੁਣ ਪਿੰਡਾਂ 'ਚ ਵੀ ਜਿਹੜਾ ਮਾੜਾ ਹੀ ਹਾਲ ਹੈ, ਕੋਈ ਘੇ ਕੱਢ ਕੇ ਨਹੀਂ ਰਾਜੀ ਹੈਗਾ। ਜ਼ਿਆਦਾ ਫਿਰ ਮਲਾਈਆਂ ਨਾਲ ਤਕਰੀਬਨ ਇੱਦਾਂ ਹੀ ਘੇ ਬਣਾ ਦਿੰਦੇ, ਜਿਨ੍ਹਾਂ ਦੇ ਦੁੱਧ ਹੁੰਦੇ ਜਾਂ ਮੁੱਲ ਵੀ ਲੈਂਦੇ ਆ। ਚਾਟੀ ਮਧਾਣੀ ਦਾ ਤਾਂ ਰਿਵਾਜ ਚੱਕਿਆ ਹੀ ਜਾਣਾ।
ਪਹਿਲਾਂ ਹੱਥਾਂ ਵਾਲੀਆਂ ਦੇਖ ਲਓ ਮਧਾਣੀਆਂ ਹੁੰਦੀਆਂ ਸੀਗੀਆਂ, ਹੁਣ ਆਹ ਚੱਲ ਪਈਆਂ, ਹੁਣ ਇਹਨਾਂ ਦਾ ਵੀ ਨਹੀਂ ਬੱਚਿਆਂ ਨੂੰ ਪਤਾ ਹੈਗਾ। ਇਹ ਮੈਂ ਲਪੇਟ ਕੇ ਰੱਖ ਲੈਂਦੀ ਹੁੰਦੀ ਕਈ ਵਾਰੀ, ਸੌ ਕੁਛ ਕੋਕਰੇਚ ਵਗੈਰਾ ਹੁੰਦਾ ਨਾ, ਤੁਹਾਨੂੰ ਪਤਾ ਹੀ ਹੈ ਰਸੋਈਆਂ ਦੇ ਵਿੱਚ। ਆਹ ਦੇਖੋ, ਜਿਹੜੇ ਆਪਣੇ ਫੁੱਲ ਐਨ ਚੰਗੀ ਤਰ੍ਹਾਂ ਡੁੱਬਦੇ ਆ, ਇਸ ਤਰ੍ਹਾਂ ਕਰਕੇ ਚੈੱਕ ਕਰ ਲੈਣਾ। ਤੇ ਹੁਣ ਅਸੀਂ ਇਹਨੂੰ ਚਲਾ ਦੇਵਾਂਗੇ ਤੇ 5-7 ਮਿੰਟ ਚਲਾਉਣ ਤੋਂ ਬਾਅਦ ਫਿਰ ਅਸੀਂ ਚੈੱਕ ਕਰਦੇ ਹਾਂ ਵੀ ਪਾਣੀ ਅਸੀਂ ਗਰਮ ਪਾਣਾ ਜਾਂ ਠੰਡਾ ਪਾਣਾ। ਐਨ ਚੰਗੀ ਤਰ੍ਹਾਂ ਚੈੱਕ ਕਰ ਲੈਣਾ ਵੀ ਆਪਣੀ ਚਾਟੀ ਮਧਾਣੀ ਜਿਹੜੀ ਸਿੱਧੀ ਹੈ, ਤਾਂ ਕਿ ਜਦੋਂ ਚੱਲਣੀ ਹੈ ਤੇ ਜ਼ੋਰ ਪੈਣਾ ਕਿ ਆਪਣੀ ਹੋਰ ਨਾ ਹੋਵੇ ਕਿ ਆਪਣੀ ਚਾਟੀ ਉਲਟ ਜਾਵੇ। ਇਸ ਤਰ੍ਹਾਂ ਕਰਕੇ ਸਟੈਂਡ ਕੋਈ ਵੀ ਚਾਟੀ ਦੇ ਥੱਲੇ ਰੱਖ ਲਓ। ਤੇ ਹੁਣ ਅਸੀਂ ਇਹਨੂੰ ਚਲਾ ਦੇਣਾ। ਹੁਣ ਜਿਹੜਾ ਚੈੱਕ ਕਰ ਲਵਾਂਗੇ ਅਸੀਂ, ਆਹ ਦੇਖੋ, ਘੇ ਜਿਹੜਾ ਆਪਣਾ ਆਣਾ ਸਟਾਰਟ ਹੋ ਗਿਆ। ਬਸ ਹੁਣ ਇਹਦੇ 'ਚ ਸਾਨੂੰ ਕੁਝ ਵੀ ਪਾਉਣ ਦੀ ਲੋੜ ਨਹੀਂ ਹੈਗੀ। ਇੱਕ ਮਿੰਟ, ਮੈਂ ਤੁਹਾਨੂੰ ਦੱਸਦੀ ਹਾਂ। ਆਹ ਦੇਖੋ, ਘੇ ਆਪਣਾ ਆਰਾਮ ਨਾਲ ਆ ਗਿਆ। ਜੇ ਸਾਨੂੰ ਇੱਦਾਂ ਲੱਗੇ ਕਈ ਵਾਰ ਘੇ ਨਹੀਂ ਰਲਿਆ ਰਲਿਆ ਹੁੰਦਾ, ਤੇ ਤੁਸੀਂ ਥੋੜਾ ਜਿਹਾ ਕੋਸਾ ਪਾਣੀ ਪਾ ਦਿਓ। ਘੇ ਆਪਣਾ ਆ ਗਿਆ ਬਿਲਕੁਲ। ਬਸ ਥੋੜੀ ਦੇਰ ਹੋਰ ਚੱਲਣ ਦੇਵਾਂਗੇ ਲੱਸੀ, ਤਾਂ ਕਿ ਐਨ ਚੰਗੀ ਤਰ੍ਹਾਂ ਅੱਡ ਹੋ ਜਾਵੇ, ਤੇ ਫਿਰ ਅਸੀਂ ਜਿਹੜਾ ਘੇ ਕੱਢ ਲਵਾਂਗੇ। ਚਲੋ ਜੀ, ਹੁਣ ਮਧਾਣੀ ਜਿਹੜੀ ਸਾਫ਼ ਕਰ ਲੈਂਦੇ। ਜੇ ਸਹੀ ਤਰੀਕੇ ਨਾਲ ਲਾਓ ਤਾਂ ਬਿਲਕੁਲ ਵੀ ਜਿਹੜਾ ਘੇ ਟਾਈਮ ਨਹੀਂ ਲੱਗਦਾ ਹੈਗਾ। ਕਈ ਕਹਿੰਦੇ ਸਾਡਾ ਘੇ ਆਉਂਦਾ ਨਹੀਂ ਜਾਂ ਵਿੱਚ ਰਲ ਗਿਆ। ਬਸ ਸਾਨੂੰ ਜਿਹੜਾ ਸੀਜ਼ਨ ਦੇ ਹਿਸਾਬ ਨਾਲ ਪਤਾ ਹੋਣਾ ਚਾਹੀਦਾ। ਜਿੱਦਾਂ ਹੁਣ ਥੋੜਾ ਥੋੜਾ ਠੰਡ ਹੈ, ਇੰਨੀ ਜ਼ਿਆਦਾ ਤਾਂ ਨਹੀਂ ਹੈਗੀ। ਜੇ ਐਨ ਜ਼ਿਆਦਾ ਠੰਡ 'ਚ ਲਾਣਾ ਤਾਂ ਥੋੜਾ ਜਿਹਾ ਕੋਸਾ ਪਾਣੀ ਪਾ ਲਓ, ਤੇ ਗਰਮੀਆਂ 'ਚ ਅਸੀਂ ਪਾਣਾ, ਪਹਿਲਾਂ ਕੋਸ਼ਿਸ਼ ਕਰੋ ਕਿ ਨੋਰਮਲ ਹੀ ਪਾਣੀ ਪਾਓ। ਜੇ ਗਰਮੀਆਂ 'ਚ ਜੇ ਤੁਹਾਨੂੰ ਲੱਗਿਆ ਵੀ ਨਹੀਂ ਘੇ ਆਉਂਦਾ, ਫਿਰ ਤੁਸੀਂ ਠੰਡਾ ਪਾ ਸਕਦੇ। ਪਹਿਲਾਂ ਹੀ ਨਹੀਂ ਹੈਗਾ ਠੰਡਾ ਪਾ ਦੇਣਾ।
ਕਈ ਤਾਂ ਮੈਂ ਇੱਦਾਂ ਦੀਆਂ ਦੇਖੀਆਂ ਭੈਣਾਂ ਵੀ ਜੇ ਘੇ ਵਿੱਚ ਰਲ ਜਾਵੇ ਨਾ, ਬਸ ਇੱਦਾਂ ਹੀ ਬੇਕਾਰ ਜਿਹੜਾ ਉਹਨੂੰ ਸੁੱਟ ਦਿੰਦੇ ਦੁੱਧ ਨੂੰ। ਇਹਦੇ ਨਾਲ ਨਾ ਸਾਡੇ ਦੁੱਧ ਬਣ, ਨਾ ਮਤਲਬ ਘੇ ਨਿਕਲਦਾ, ਨਾ ਸਾਡੀ ਲੱਸੀ ਬਣਦੀ ਹੈ। ਕੋਈ ਔਖਾ ਕੰਮ ਨਹੀਂ ਹੈਗਾ, ਬਸ ਤਰੀਕਾ ਪਤਾ ਹੋਣਾ ਚਾਹੀਦਾ। ਪਾਣੀ ਕੋਸ਼ਿਸ਼ ਕਰੋ ਨੋਰਮਲ ਹੀ ਪਾਓ ਅਤੇ ਬਾਅਦ 'ਚ ਜੇ ਸਰਦੀਆਂ ਤਾਂ ਤੁਸੀਂ ਗਰਮ ਪਾਣੀ ਪਾ ਲਓ, ਜੇ ਲੱਗਦਾ ਤੁਹਾਨੂੰ ਨਹੀਂ ਘੇ ਆਇਆ, ਅਤੇ ਗਰਮੀਆਂ ਤਾਂ ਠੰਡਾ ਪਾ ਲਓ। ਆਹ ਦੇਖੋ, ਘੇ ਆਪਣਾ ਪਰਫੈਕਟ ਹੈ। ਹੁਣ ਥੋੜ੍ਹਾ ਜਿਹਾ ਹੱਥ ਮਾਰ ਲਵਾਂਗੇ ਇਸ ਤਰ੍ਹਾਂ। ਬਸ ਇੱਕ ਦੋ ਗੱਲਾਂ ਦਾ ਧਿਆਨ ਰੱਖ ਕੇ ਤੁਸੀਂ ਵੀ ਇਸ ਤਰ੍ਹਾਂ ਕਰਕੇ ਤਾਜ਼ਾ ਜਿਹੜਾ Makhan ਕੱਢ ਸਕਦੇ ਆ ਅਤੇ ਆਪਣੇ ਪਰਿਵਾਰ ਨੂੰ ਜਿਹੜੀ ਵਧੀਆ ਚੀਜ਼ ਦੇ ਸਕਦੇ ਆ। ਨਹੀਂ ਤਾਂ ਤੁਹਾਨੂੰ ਪਤਾ ਹੀ ਹੈ, ਰੈਡੀਮੇਡ 'ਚ ਅੱਜ ਕੱਲ੍ਹ ਮਿਲਾਵਟ ਬਹੁਤ ਜ਼ਿਆਦਾ ਅਤੇ ਇਹ 'ਚ ਕੋਈ ਵੀ ਇੰਨੀ ਜ਼ਿਆਦਾ ਖੇਚਲ ਵਾਲਾ ਕੰਮ ਨਹੀਂ ਹੈਗਾ। ਹੁਣ ਤਾਂ ਦੂਜੀਆਂ ਚਾਟੀਆਂ ਆਉਣ ਲੱਗੀਆਂ ਸਟੀਲ ਦੀਆਂ, ਜੇ ਤੁਹਾਡੇ ਕੋਲ ਇਹ ਨਹੀਂ ਹੈਗੀ ਤੁਸੀਂ ਉਹਦੇ 'ਚ ਲਾ ਸਕਦੇ ਆ। ਦੁੱਧ ਵੱਧ ਘੱਟ ਦੇ ਵਿੱਚ ਕੋਈ ਚੱਕਰ ਨਹੀਂ, ਜੇ ਕਿੱਲੋ ਦੁੱਧ ਵੀ ਜਮਾਇਆ ਹੋਵੇ ਉਹ ਵੀ ਤੁਸੀਂ ਇਸ ਤਰ੍ਹਾਂ ਕਰਕੇ ਮਧਾਣੀ ਲਾ ਕੇ ਆਪਣਾ Makhan ਕੱਢ ਸਕਦੇ ਆ। ਦੇਖੋ, ਇਹਦੇ ਵਿੱਚ ਬਿਲਕੁਲ ਵੀ ਜਿਹੜੀ ਲੱਸੀ ਨਹੀਂ ਮਿਲੀ ਹੈਗੀ। ਬਸ ਇੰਨੀ ਕੁ ਸੀਗੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਜਿਹੜੀਆਂ ਵੀ ਮੇਰੀਆਂ ਭੈਣਾਂ ਵੀਡੀਓ ਦੇਖਦੀਆਂ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਪਰਮਾਤਮਾ ਹਮੇਸ਼ਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਔਰ ਤੰਦਰੁਸਤੀਆਂ ਬਖਸ਼ੇ। ਅਤੇ ਜ਼ਰੂਰ ਦੱਸਣਾ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਆ ਮੇਰੀ ਵੀਡੀਓ। ਅਤੇ ਮੇਰੇ ਤਾਂ ਮਨ 'ਚ ਆਇਆ ਸੀਗਾ, ਮੈਂ ਤਾਂ ਦੇਖਦੀ ਹਾਂ ਤਕਰੀਬਨ ਅੱਜ ਕੱਲ੍ਹ ਦੇ ਬੱਚਿਆਂ ਨੂੰ ਬਿਲਕੁਲ ਵੀ ਜਿਹੜਾ ਚਾਟੀ ਮਧਾਣੀ ਦਾ ਪਤਾ ਨਹੀਂ ਹੈਗਾ, ਤਾਂ ਕਰਕੇ ਚਲੋ ਸ਼ੇਅਰ ਕਰ ਦਿੰਦੀ ਜਿੰਨਿਆਂ ਕੁ ਤੱਕ ਵੀ ਪਹੁੰਚ ਸਕੇ। ਅਤੇ ਤੁਸੀਂ ਵੀ ਇਸ ਤਰ੍ਹਾਂ ਕਰਕੇ ਤਾਜ਼ਾ Makhan ਕੱਢੋ ਅਤੇ ਇਹਦਾ ਚਾਹੇ ਦੇਸੀ ਘੀ ਬਣਾ ਲਓ, ਚਾਹੇ ਇੱਦਾਂ ਹੀ Makhan ਵਰਤ ਲਓ। ਉਹ ਘੇ ਬਣਾਉਣ ਵਾਲੀ ਵੀਡੀਓ ਵੀ ਜਿਹੜੀ ਮੈਂ ਸ਼ੇਅਰ ਕਰੂੰਗੀ ਤੁਹਾਡੇ ਨਾਲ, ਅਲੱਗ ਬਣਾਉਂਗੀ ਵੀਡੀਓ, ਨਹੀਂ ਤਾਂ ਬਹੁਤ ਜ਼ਿਆਦਾ ਲੰਬੀ ਹੋ ਜਾਣੀ। ਅੱਜ ਬਸ ਇੱਦਾਂ ਹੀ ਹੈ ਵੀ ਚਾਟੀ 'ਚੋਂ Makhan ਅਸੀਂ ਕਿਸ ਤਰ੍ਹਾਂ ਕੱਢਣਾ। ਚੰਗਾ ਜੀ, ਰੱਬ ਰਾਖਾ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਤੰਦਰੁਸਤੀ ਬਖਸ਼ੇ। ਆਹ ਆਪਣੀ ਲੱਸੀ ਜਿਹੜੀ ਤਿਆਰ ਹੈ।
ਹੁਣ ਲੱਸੀ ਦਾ ਤੁਸੀਂ ਗਾੜ੍ਹੀ ਪਤਲੀ ਦੇ ਹਿਸਾਬ ਨਾਲ ਜਿਹੜਾ ਪਾਣੀ ਪਾ ਸਕਦੇ ਹੋ। ਜੇ ਤੁਹਾਨੂੰ ਗਾੜ੍ਹੀ ਪਸੰਦ ਹੈ ਤਾਂ ਤੁਸੀਂ ਗਾੜ੍ਹੀ ਪੀ ਲਓ, ਨਹੀਂ ਤਾਂ ਪਾਣੀ ਪਾ ਕੇ ਪੀ ਲਓ। ਲੱਸੀ ਜਿਹੜੀ ਬੜੀ ਵਧੀਆ ਆਪਣੀ ਚਾਟੀ ਦੀ ਤਿਆਰ ਹੈ ਪੀਣ ਲਈ। ਦੋ ਦੋ ਕੰਮ ਹੋ ਗਏ ਤੇ ਘੇ ਵੀ ਨਿਕਲਿਆ ਆਪਣਾ ਤਾਜ਼ਾ ਤਾਜ਼ਾ Makhan ਤੇ ਲੱਸੀ ਵੀ ਤਿਆਰ।